ਫੇਰ ਵੀ ਜਿਵੇਂ ਆਹ ਟਰੈਕਟਰ ਦੀ ਕਿੰਨਾ ਰੇਟ ਆ ਹਾਲੈਂਡ ਦਾ? ਕਿਵੇਂ ਜੀ? 2,72,000 ਰੁਪਿਆ। ਕਿੰਨੇ ਛੱਡ ਦੋ ਮੌਕੇ ਤੇ? 2.5 ਲੱਖ ਦਾ ਛੱਡ ਦਿਓਗੇ? ਲਓ ਬਾਈ।
ਪਹਿਲਾਂ ਟਰੈਕਟਰ ਦੀ ਕੰਡੀਸ਼ਨ ਦੇਖੀ ਆ।
ਦਿਖਾਇਆ ਸੀ ਟਰੈਕਟਰ, ਪਰ ਤੁਸੀਂ ਦੱਸੋ।
ਕਿੰਨਾ ਸੋਹਣਾ ਟਰੈਕਟਰ ਆ।
ਬਹੁਤ ਸੋਹਣਾ ਪਿਆ, ਸਹੀ ਗੱਲ।
ਗੇਅਰ ਇੰਜਨ ਵੀ ਉਦੋਂ ਸੋਹਣਾ।
ਠੀਕ ਹੈ, ਮੈਂ ਸਾਰਾ ਦਿਖਾ।
ਇਹ 7 ਮਾਡਲ ਆ ਆਪਣਾ, ਕੀ ਨਾਂ ਭਰਾ ਗੁਰਮੀਤ?
ਦੇਖ ਸਕਦੇ ਹੋ ਟਰੈਕਟਰ ਮੰਡੀ ਲੱਗੀ ਹੋਈ ਹੈ। ਥੋੜਾ ਜਿਹਾ ਮੈਂ ਲੇਟ ਹੋ ਗਿਆ, ਸ਼ਾਮ ਦਾ ਟਾਈਮ ਹੈ। ਸੋ ਜਿੰਨੇ ਵੀ ਹੋਇਆ ਚਾਰ ਪੰਜ ਟਰੈਕਟਰ ਜਿਹੜੇ ਦਿਖਾਉਣ ਦੀ ਭਰਾਵਾਂ ਨੂੰ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਨੇ ਤਾਂ ਅੱਜ ਦੀ ਵੀਡੀਓ ਚੈੱਕ ਕਰਿਓ ਜੀ ਸਾਰੀ। ਸਸਤੇ ਸਸਤੇ ਟਰੈਕਟਰ ਭਰਾਵਾਂ ਨੂੰ ਚੈੱਕ ਕਰਵਾਵਾਂਗੇ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ, ਇੱਕ ਐਸਰ ਟਰੈਕਟਰ ਚੈੱਕ ਕਰਵਾਉਣੇ ਆ ਭਰਾਵਾਂ ਨੂੰ। ਐਸਰ ਟਰੈਕਟਰ ਦੇਖ ਸਕਦੇ ਹੋ ਜੀ, 2019 ਮਾਡਲ ਹੈ, 4,40,000 ਰੁਪਏ ਦੀ ਡਿਮਾਂਡ ਹੈ। ਲਓ ਬਾਈ ਜੀ, ਟਰੈਕਟਰ ਤੁਸੀਂ ਪੂਰਾ ਦਾ ਪੂਰਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਨਵੇਂ ਟਾਇਰ ਪਏ ਨੇ ਬਿਲਕੁਲ, ਫਰੰਟ ਵਾਲੇ ਟਾਇਰ ਪਏ ਨੇ 70% ਜੀ। ਇੰਜਨ ਗੇਅਰ ਦਾ ਪਿਆ ਬਿਲਕੁਲ ਸਾਫ਼। ਬਾਕੀ ਤੁਸੀਂ ਚਾਰੇ ਸਾਈਡਾਂ ਤੋਂ ਟਰੈਕਟਰ ਨੂੰ ਚੈੱਕ ਕਰ ਸਕਦੇ ਹੋ। ਸੋ ਕਿਸੇ ਵੀ ਭਰਾ ਨੇ ਐਸ਼ਰ ਟਰੈਕਟਰ ਲੈਣਾ ਹੋਵੇ ਤਾਂ ਤਲਵੰਡੀ ਸਾਬੋ ਦੀ ਮੰਡੀ ਵਿੱਚ ਆ ਕੇ ਤੁਸੀਂ ਟਰੈਕਟਰ ਜੀ ਖਰੀਦ ਸਕਦੇ ਹੋ। ਚਾਰੇ ਸਾਈਡਾਂ ਦੇਖ ਸਕਦੇ ਹੋ, ਛਤਰੀ ਵਗੈਰਾ ਵੀ ਟਰੈਕਟਰ ਦੇ ਬਹੁਤ ਵਧੀਆ ਲੱਗੀ ਹੋਈ ਹੈ ਜੀ। ਬਾਕੀ ਇੰਜਨ ਗੇਅਰ ਦਾ ਵੀ ਟਰੈਕਟਰ ਜਿਹੜਾ ਸਾਫ਼ ਸਾਫ਼ ਪਿਆ, ਟਾਇਰ ਵਗੈਰਾ ਵੀ ਬਿਲਕੁਲ ਵਧੀਆ ਪਏ ਨੇ ਤੇ ਡਿਮਾਂਡ ਤੁਸੀਂ ਇੱਥੇ ਦੇਖ ਸਕਦੇ ਹੋ ਬਾਈ ਜੀ, ਨੇੜੇ ਲੈ ਕੇ ਦਿਖਾਇਓ ਕੈਮਰਾ। 19 ਮਾਡਲ ਹੈ, 4,40,000 ਰੁਪਿਆ ਡਿਮਾਂਡ ਆਈ ਟਰੈਕਟਰ ਦੀ। ਸੋ ਨਵੇਂ ਨਵੇਂ ਟਰੈਕਟਰ ਭਰਾਵਾਂ ਨੂੰ ਦਿਖਾਵਾਂਗੇ। ਇੱਕ ਭਰਾ ਦਾ ਮੈਸੇਜ ਆਇਆ ਸੀ ਆਪਾਂ ਨੂੰ ਥੋੜਾ ਜਿਹਾ ਪਿੱਛੇ ਵੀ, ਕਹਿੰਦੇ ਵੀ ਸਾਨੂੰ ਮਤਲਬ ਵੀਡੀਓ ਵਧੀਆ ਨਹੀਂ ਲੱਗੀ। ਸੋ ਬਾਈ ਜੀ, ਕਈ ਵਾਰ ਕੀ ਹੁੰਦਾ, ਜਲਦੀ ਜਲਦੀ ਵੀਡੀਓ ਬਣਾ ਲੈਂਦੇ ਆ, ਪਰ ਫਿਰ ਵੀ ਚਲੋ ਜਿਵੇਂ ਵੀ ਹੁੰਦਾ ਭਰਾਵਾਂ ਨੂੰ ਦਿਖਾਵਾਂਗੇ ਪ੍ਰੋਪਰ। ਪਿਛਲੀ ਵਾਰ ਮੈਂ ਇਕੱਲਾ ਆਇਆ ਸੀ, ਆਪਣਾ ਕੈਮਰਾਮੈਨ ਜਿਹੜਾ ਵੀਰ ਹੈ ਨਹੀਂ ਸੀ। ਲਓ ਬਾਈ ਜੀ, ਹੁਣ ਤੁਸੀਂ ਦੇਖ ਸਕਦੇ ਹੋ ਇੱਕ ਮੈਸ਼ੀ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ। ਮੈਸ਼ੀ ਟਰੈਕਟਰ ਦੀ ਵੀ ਥੋੜੀ ਜਿਹੀ ਅਲੱਗ ਮਾਰਕੀਟ ਆ, ਕਿਉਂਕਿ ਮੈਸ਼ੀ ਟਰੈਕਟਰ ਦੇ ਲਵਰਸ ਅਲੱਗ-ਅਲੱਗ ਨੇ ਬਾਈ ਜੀ। ਲਓ ਜੀ, ਤੁਸੀਂ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਦਿਖਾਉਣੇ ਆ ਭਰਾਵਾਂ ਨੂੰ। 2018 ਮਾਡਲ ਹੈ ਜੀ। ਪ੍ਰਾਈਸ ਦੀ ਡਿਮਾਂਡ ਹੈ 4,85,000 ਰੁਪਿਆ ਬਾਈ ਜੀ। ਮੈਂ ਕਹਿਣਾ ਵੀ ਬਿਲਕੁਲ ਨਵਾਂ ਟਰੈਕਟਰ ਹੈ ਜੀ ਮੈਸ਼ੀ, ਚਾਰੇ ਸਾਈਡਾਂ ਤੋਂ ਚੈੱਕ ਕਰ ਸਕਦੇ ਹੋ। ਕਵਰ ਵਗੈਰਾ ਟਰੈਕਟਰ ਦੇ ਜਿਵੇਂ ਕੰਪਨੀ ਦੇ ਆਉਂਦੇ ਉਵੇਂ ਲੱਗੇ ਹੋਏ ਨੇ। ਪਾਵਰ ਸਟੀਅਰਿੰਗ ਹੈ ਜੀ, ਟਾਇਰ ਵਗੈਰਾ ਟਰੈਕਟਰ ਦੇ ਵਧੀਆ ਪਏ ਨੇ। ਬਾਕੀ ਪੈਰਦਾਨ ਵਗੈਰਾ ਤੁਸੀਂ ਦੇਖ ਸਕਦੇ ਹੋ ਜਿਹੜਾ ਬਿਲਕੁਲ ਵਧੀਆ ਪਿਆ ਜੀ। ਸੋ ਇਹ ਵਾਲਾ ਮੈਸੀ ਟਰੈਕਟਰ ਹੈ ਜੀ, ਮੈਸੀ 9500। ਨਾਲ ਨਾਲ ਭਰਾਵਾਂ ਨੂੰ ਆਪਾਂ ਇੱਕ ਚੈੱਕ ਕਰਵਾ ਦਿੰਦੇ ਹਾਂ ਜੀ ਸੋਨਾਲੀਕਾ DI 750। ਇਹਦੀ ਵੀ ਕੰਡੀਸ਼ਨ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵਧੀਆ ਪਿਆ ਜੀ, ਛਤਰੀ ਵਗੈਰਾ ਲੱਗੀ ਹੋਈ ਹੈ। ਇਹਦੇ ਵੀ ਆਪਾਂ ਜੀ ਡਿਟੇਲ ਦੀ ਦਿਖਾ ਦਿੰਦੇ ਆ ਵੀ ਕਿੰਨੇ ਪੈਸੇ ਮਤਲਬ ਇਹਦੇ ਮੰਗਦੇ ਆ ਟਰੈਕਟਰ ਦੇ। 2007 ਮਾਡਲ ਹੈ ਜੀ ਤੇ 2,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਚਾਰੇ ਸਾਈਡਾਂ ਤੋਂ ਸਾਰੇ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ। ਨਾਲ ਨਾਲ ਭਰਾਵਾਂ ਨੂੰ ਆਪਾਂ ਇਸ ਸਾਈਡ ਤੋਂ ਵੀ ਇੱਕ ਵਾਰੀ ਮੰਡੀ ਦਾ ਜਿਹੜਾ ਰਿਵਿਊ ਚੈੱਕ ਕਰਵਾ ਸਕਦੇ ਹਾਂ।
ਲਓ ਬਾਈ ਜੀ, ਤੁਸੀਂ ਟਰਾਲੀਆਂ ਵੀ ਜੇ ਖਰੀਦਣੀਆਂ ਤਾਂ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਆ ਜਾਓ ਬਾਈ ਜੀ। ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਆਂ ਟਰਾਲੀਆਂ। ਨੰਬਰ ਉੱਤੇ ਲਿਖਿਆ ਹੋਇਆ ਹੈ, ਨੰਬਰ ਬਾਈ ਦਾ ਨੋਟ ਕਰ ਲਿਓ, 88722 88722 61352 ਬਾਈ ਦਾ ਮੋਬਾਈਲ ਨੰਬਰ ਹੈ ਜੀ। ਚਾਰੇ ਸਾਈਡਾਂ ਤੋਂ ਬਾਈ ਜੀ ਟਰਾਲੀਆਂ ਵੀ ਦਿਖਾ ਦਿਓ। ਸੋ ਕਿਸੇ ਵੀ ਵੀਰ ਨੇ ਕੋਈ ਵੀ ਟਰਾਲੀ ਲੈਣੀ ਹੋਵੇ, ਤੁਸੀਂ ਬਾਈਆਂ ਨੂੰ ਕਾਲ ਕਰ ਸਕਦੇ ਹੋ। ਇਸ ਸਾਈਡ ਤੇ ਵੀ ਟਰਾਲੀ ਖੜੀ ਹੈ ਜੀ, ਇਸ ਸਾਈਡ ਤੇ ਵੀ ਜਿਹੜੀ ਟਰਾਲੀ ਖੜੀ ਹੈ। ਲਓ, ਨਾਲ ਨਾਲ ਭਰਾਵਾਂ ਨੂੰ ਆਪਾਂ ਇੱਕ ਵਾਰੀ ਹੋਰ ਵੀ ਟਰੈਕਟਰ ਜਿਹੜੇ ਖੜੇ ਨੇ ਚੈੱਕ ਕਰਵਾ ਦਿੰਦੇ ਆ ਜੀ। ਨਿਊ ਹਾਲੈਂਡ ਟਰੈਕਟਰ ਦੀ ਮਾਰਕੀਟ ਸਭ ਤੋਂ ਜ਼ਿਆਦਾ ਜਿਹੜੀ ਇਸ ਟਾਈਮ ਨਿਊ ਹਾਲੈਂਡ ਖੜਾ ਹੈ ਜੀ 3630। ਚਾਰੇ ਸਾਈਡਾਂ ਤੋਂ ਸਾਰੇ ਭਰਾ ਚੈੱਕ ਕਰ ਸਕਦੇ ਹੋ, ਵਧੀਆ ਟਾਇਰ ਪਏ ਨੇ, ਪਾਵਰ ਸਟੀਅਰਿੰਗ ਹੈ ਜੀ, ਇੰਜਨ ਗੇਅਰ ਵੀ ਟਰੈਕਟਰ ਦਾ ਬਿਲਕੁਲ ਸਾਫ਼ ਪਿਆ ਹੈ। ਬਾਕੀ ਸੀਟ ਕਵਰ ਵਗੈਰਾ ਵੀ ਜਿਹੜੇ ਟਰੈਕਟਰ ਦੇ ਪਾਏ ਹੋਏ ਨੇ, ਚੈੱਕ ਕਰ ਸਕਦੇ ਹੋ। ਇਹਦੇ ਆਪਾਂ ਮਾਡਲ ਦੀ ਗੱਲਬਾਤ ਕਰਦੇ ਹਾਂ ਜੀ। ਮਾਡਲ ਟਰੈਕਟਰ ਦਾ ਹੈਗਾ 2006। ਰੇਟ ਲਿਸਟ ਪੂਰਾ ਪ੍ਰੋਪਰ ਮਤਲਬ ਦਿਖ ਨਹੀਂ ਰਿਹਾ, ਫਿਰ ਵੀ ਤੁਸੀਂ ਦੇਖ ਸਕਦੇ ਹੋ। ਜਿਹੜਾ ਤੁਸੀਂ ਦੇਖ ਸਕਦੇ ਹੋ ਟਰੈਕਟਰ ਚਾਰੇ ਸਾਈਡਾਂ ਤੋਂ ਸਾਫ਼ ਪਿਆ ਜੀ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਸੋ ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਵਿੱਚ ਆ ਕੇ ਤੁਸੀਂ ਬਹੁਤ ਈਜ਼ੀਲੀ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਵੇਚ ਵੀ ਸਕਦੇ ਹੋ। ਮੈਂ ਪਿੱਛੇ ਜੇ ਕਾਫੀ ਟਰੈਕਟਰਾਂ ਦੀਆਂ ਵੀਡੀਓਜ਼ ਬਣਾ ਕੇ ਪੋਸਟ ਕੀਤੀਆਂ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਬਾਕੀ ਮੈਂ ਜਿਹੜਾ ਵੀ ਟਰੈਕਟਰ ਖਰੀਦਣਾ ਹੈ, ਆਪਾਂ ਮਾਲਕਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਲਓ ਜੀ, ਹੁਣ ਤੁਸੀਂ ਇੱਕ ਆਸ਼ਾ ਚੈੱਕ ਕਰ ਸਕਦੇ ਹੋ। ਇਸ ਸਾਈਡ ਤੇ ਆਸ਼ਾ ਵੀ ਖੜਾ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਚਾਰੇ ਸਾਈਡਾਂ ਭਰਾਵਾਂ ਨੂੰ ਦਿਖਾ ਰਹੇ ਹਾਂ। 2010 ਮਾਡਲ ਹੈ ਜੀ ਇਹ, 10 ਮਾਡਲ ਹੈ। ਕਿਹੜਾ ਪਿੰਡ ਬਾਈ ਜੀ ਆਪਣਾ? ਮਲਕਾਣਾ ਜੀ। ਇਹ ਆਪਣੇ ਟਰੈਕਟਰ ਆ? ਤੇ ਕਿੰਨਾ ਕੁ ਡਿਸਕਾਊਂਟ ਕਰਦੇ ਹੋ ਜੇ ਗਾਹਕ ਲੈਣਾ ਹੋਵੇ ਟਰੈਕਟਰ?
ਕੋਈ ਨਹੀਂ ਕਰਦੇ
ਫੇਰ ਵੀ ਜਿਵੇਂ ਆਹ ਟਰੈਕਟਰ ਦੀ ਕਿੰਨਾ ਰੇਟ ਆ ਹਾਲੈਂਡ ਦਾ? ਕਿਵੇਂ ਜੀ?
72।
2,72,000 ਰੁਪਿਆ। ਕਿੰਨੇ ਛੱਡ ਦੋ ਮੌਕੇ ਤੇ?
15 ਛੱਡ।
2.5 ਲੱਖ ਦਾ ਛੱਡ ਦਿਓਗੇ? ਲਓ ਬਾਈ ਜੀ, ਬਾਈ ਕਹਿੰਦੇ 2.5 ਲੱਖ ਰੁਪਏ ਦਾ ਹਾਲੈਂਡ ਟਰੈਕਟਰ ਛੱਡ ਦਾਂਗੇ। ਚੈੱਕ ਕਰ ਲਓ ਬਾਈ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਪਿਆ ਹੈ ਜੀ। ਚਾਰੇ ਸਾਈਡਾਂ ਤੋਂ ਇੰਜਨ ਗੇਅਰ ਟਰੈਕਟਰ ਦਾ ਸਾਫ਼ ਹੈ। ਬਾਈ, ਮੋਬਾਈਲ ਨੰਬਰ ਦੱਸੋ ਮਾੜਾ ਜਿਹਾ ਆਪਣਾ। 79863 15790। ਆਹ ਵਾਲਾ ਵੀ ਆਪਣੇ ਟਰੈਕਟਰ ਜੀ। ਲਓ, ਬਾਈ ਜੀ ਨੂੰ ਤੁਸੀਂ ਕਾਲ ਕਰ ਲਿਓ ਜੇ ਕੋਈ ਵੀ ਟਰੈਕਟਰ ਖਰੀਦਣਾ। ਬਾਕੀ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਰਹੇ ਹਾਂ ਜੀ ਟਰੈਕਟਰ। ਇਸ ਸਾਈਡ ਵੀ ਦੇਖ ਸਕਦੇ ਹੋ, ਇੱਕ ਸੋਨਾਲੀਕਾ ਖੜਾ ਜੀ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਇਹ ਵੀ ਚੈੱਕ ਕਰ ਸਕਦੇ ਹੋ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਿਆ ਹੈ, ਮਤਲਬ ਸਪੀਕਰ ਵਗੈਰਾ ਲੱਗੇ ਹੋਏ ਨੇ ਜੀ। ਸੋ ਜਿਹੜੇ ਵੀਰ ਨੇ ਆਪਾਂ ਨੂੰ ਮੈਸੇਜ ਕੀਤਾ ਵੀ ਸਾਨੂੰ ਵੀਡੀਓ ਦੇਖਣ ਦਾ ਸਵਾਦ ਨਹੀਂ ਆਇਆ, ਅੱਜ ਭਰਾਵੋ ਤੁਹਾਨੂੰ ਪੂਰਾ ਸਵਾਦ ਆਉਣ ਵਾਲਾ ਵੀਡੀਓ ਦੇਖਣ ਦਾ, ਕਿਉਂਕਿ ਭਰਾਵਾਂ ਵਾਸਤੇ ਸਸਤੇ ਸਸਤੇ ਟਰੈਕਟਰ ਦਿਖਾ ਰਹੇ ਹਾਂ ਜੀ। 99 ਮਾਡਲ ਹੈ ਜੀ, 2 ਲੱਖ ਰੁਪਏ ਜਿਹੜੀ ਡਿਮਾਂਡ ਹੈ। ਚੈੱਕ ਕਰਕੇ ਟਰੈਕਟਰਾਂ ਦੀ ਵੀਡੀਓ ਆ ਜਿਓ ਬਾਈ, ਇਹ ਤਲਵੰਡੀ ਸਾਬੋ ਟਰੈਕਟਰ ਲਿਜਾ ਸਕਦੇ ਹੋ। ਨਾਲ ਨਾਲ ਦੇਖ ਸਕਦੇ ਹੋ ਸਵਰਾਜ 744, ਬਹੁਤ ਹੀ ਨਵੇਂ ਟਾਇਰਾਂ ਵਾਲਾ ਖੜਾ ਹੈ ਜੀ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ, ਬਲੂ ਕਲਰ ਦਾ ਟਰੈਕਟਰ ਹੈ ਜੀ। ਬਾਕੀ ਤੁਸੀਂ ਬੈਟਰੀ ਬਕਸੇ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਨੇ। ਇੰਜਨ ਗੇਅਰ ਵੀ ਟਰੈਕਟਰ ਦਾ ਜਿਹੜਾ ਬਿਲਕੁਲ ਸਾਫ਼ ਪਿਆ ਜੀ। ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਬਿਲਕੁਲ ਵਧੀਆ ਪਏ ਨੇ। ਨਾਲ ਨਾਲ ਤੁਸੀਂ ਫਰੰਟ ਤੋਂ ਵੀ ਦੇਖ ਸਕਦੇ ਹੋ, ਟਰੈਕਟਰ ਵਧੀਆ ਪਿਆ ਜੀ। 7 ਮਾਡਲ ਹੈ, 2,90,000 ਰੁਪਏ ਜਿਹੜੀ ਟਰੈਕਟਰ ਦੀ ਡਿਮਾਂਡ ਆ ਬਾਈ ਜੀ। ਕੋਲੇ ਲਿਆ ਕੇ ਦਿਖਾ ਦਿਓ ਸਾਰਾ। ਬਾਕੀ ਇਸ ਸਾਈਡ ਤੋਂ ਛਤਰੀ ਵਗੈਰਾ ਵੀ ਦੇਖ ਸਕਦੇ ਹੋ, ਛਤਰੀ ਵਗੈਰਾ ਵੀ ਵਧੀਆ ਪਈ ਆ। ਮਗਰਿਆੜ ਵਗੈਰਾ ਤੇ ਕਿਤੇ ਵੀ ਤੁਸੀਂ ਇਸ ਸਾਈਡ ਤੇ ਦਿਖਾਇਓ ਵੀਰੇ, ਜਰ ਜੁਰ ਕਿਤੇ ਵੀ ਨਹੀਂ ਲੱਗੀ ਯਾਰ। ਮਤਲਬ ਇੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ। ਇੱਕ ਵਾਰੀ ਪਿੱਛੋਂ ਵੀ ਚੈੱਕ ਕਰਵਾ ਦਿੰਦੇ ਆ ਭਰਾਵਾਂ ਨੂੰ, ਇੱਧਰੋਂ ਲਿਆ ਕੇ ਦਿਖਾਈ ਬਾਈ। ਇਸ ਸਾਈਡ ਤੋਂ ਵੀ ਬਾਈ ਜੀ ਤੁਸੀਂ ਦੇਖ ਸਕਦੇ ਹੋ, ਕਿਸੇ ਸਾਈਡ ਤੇ ਮਤਲਬ ਕੋਈ ਜਰ ਜੁਰ ਨਹੀਂ ਲੱਗੀ ਟਰੈਕਟਰ ਦੇ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਸੋ ਕਿਸੇ ਵੀਰ ਨੇ ਲੈਣਾ ਟਰੈਕਟਰ ਤਾਂ ਤਲਵੰਡੀ ਸਾਬੋ ਦੀ ਮੰਡੀ ਵਿੱਚ ਆ ਸਕਦੇ ਹੋ ਤੁਸੀਂ। ਆਪਣਾ ਬਾਈ ਟਰੈਕਟਰ ਇਹ? ਕਿਹੜਾ ਪਿੰਡ ਆ ਬਾਈ ਜੀ ਆਪਣਾ?
ਭਾਈ ਬਖਤੌਰ ਆ ਬਾਈ।
ਭਾਈ ਬਖਤੌਰ। ਬਾਈ ਜੀ, ਇਹ ਮਤਲਬ ਕਿੰਨੇ ਪੈਸੇ ਛੱਡਣਾ ਟਰੈਕਟਰ?
ਇਹ ਦੇ ਦੂੰਗਾ ਬਾਈ 2,80,000 ਰੁਪਏ ਦਾ।
2 ਲੱਖ। ਲਓ ਬਾਈ ਜੀ ਟਰੈਕਟਰ।
ਇੱਥੇ ਰਹਿ ਗਿਆ ਨਾ, ਇੱਥੇ ਰੱਖੂਗਾ ਲਾਉਂਦਾ ਨੀ।
ਠੀਕ ਹੈ ਜੀ। ਲਓ ਬਾਈ, ਟਰੈਕਟਰ ਬਾਹ ਕੇ ਚੈੱਕ ਕਰਕੇ ਲੈ ਜਾਓ, ਸਟਾਰਟ ਕਰਕੇ ਬਾਈ ਨੇ ਟਰੈਕਟਰ ਦਿਖਾਤਾ ਜੀ ਆਪਾਂ ਨੂੰ। ਬਾਈ, ਮੋਬਾਈਲ ਨੰਬਰ ਥੋੜੀ ਵਾਰ ਬੋਲਿਓ ਮਾੜਾ ਜਿਹਾ।
6239837418 ਜੀ।
ਲਓ ਬਾਈ, ਇਹ ਮੋਬਾਈਲ ਨੰਬਰ ਨੋਟ ਕਰ ਲਿਓ ਜੀ, ਗੁਰਵਿੰਦਰ ਬਾਈ ਦਾ ਨਾਮ ਹੈ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ ਬਾਈ ਨੂੰ ਕਾਲ ਕਰ ਲਿਓ। ਬਿਲਕੁਲ ਨਵੀਂ ਕੰਡੀਸ਼ਨ ਦਾ ਬਾਈ ਟਰੈਕਟਰ ਬਾਈ ਕੋਲ ਖੜਾ ਜੀ, ਭਾਈ ਬਖਤੌਰ ਪਿੰਡ ਆ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪ੍ਰੀਤ ਟਰੈਕਟਰ ਖੜਾ ਜੀ। ਇਸ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਫਰੰਟ ਦਾ ਟਾਇਰ ਬਿਲਕੁਲ ਵਧੀਆ ਪਏ ਨੇ, ਇੰਜਨ ਗੇਅਰ ਟਰੈਕਟਰ ਦਾ ਬਿਲਕੁਲ ਸਾਫ਼ ਹੈ। ਉਹ ਸਾਈਡ ਤੇ ਖੜੇ ਆ, ਤੁਸੀਂ ਦੱਸ ਹੀ ਦਿਓ ਨਾ ਕਿਹੜੇ ਟਰੈਕਟਰ ਖੜੇ ਤੁਹਾਡੇ ਕੋਲੇ।
ਉਹ ਸਾਹਮਣੇ ਖੜਾ, ਉਹ ਸਾਹਮਣੇ ਖੜਾ 475 ਹੀ ਰਹਿ ਗਿਆ ਬਸ।
ਆ 475 ਹੈ। ਇਹ ਕਿਹੜਾ ਮਾਡਲ ਹੈ ਬਾਈ 475?
ਮਾਡਲ 7 ਹੈਗਾ, ਟਾਇਰ ਹੈਗੇ 80%, ਮੂਹਰਲੇ ਨਵੇਂ ਆ।
7 ਮਾਡਲ ਹੈ। ਠੀਕ ਹੈ ਜੀ।
ਹਾਂ ਲਾ ਦੇ।
ਤੇ ਹਾਂ ਹਾਂ, ਕੋਈ ਗੱਲ ਨਹੀਂ। ਕਿੰਨੇ ਪੈਸੇ ਉਹਦੇ?
ਉਹ ਟਰੈਕਟਰ ਦੇ ਦਿਆਂਗੇ 2,10,000 ਰੁਪਏ ਦਾ। ਟਰੈਕਟਰ ਪੂਰੀ ਬਾਹ ਕੇ ਲੈ ਜੇ ਸਾਰੀ ਦਿਹਾੜੀ।
ਠੀਕ ਹੈ, ਉਹ ਜਿਹੜਾ ਸਾਹਮਣੇ ਖੜਾ।
ਹਾਂ, ਕਰਕੇ ਤੇ ਰੇਸ ਰੂਸ ਕਰਕੇ ਦਿਖਾ ਦੇ।
ਲਓ ਬਾਈ, ਠੀਕ ਹੈ, ਉਹ ਚੈੱਕ ਕਰਵਾ ਦੇਣਾ ਟਰੈਕਟਰ। ਬਾਈ ਦੇ ਕੋਲੇ ਟਰੈਕਟਰ ਖੜੇ ਨੇ। ਪ੍ਰੀਤ ਟਰੈਕਟਰ ਆਪਣਾ ਬਾਬਾ ਜੀ?
ਉਹ ਮੁੰਡੇ ਦਾ।
ਅੱਛਾ, ਉਹਨਾਂ ਦਾ ਹੀ ਹੈ ਇਹ ਵੀ ਟਰੈਕਟਰ। ਲਓ ਬਾਈ, ਹਾਂਜੀ, ਇਹ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਬਿਲਕੁਲ ਸਾਫ਼ ਪਿਆ, ਪੂਰੀ ਸਾਫ਼ ਕੰਡੀਸ਼ਨ ਟਰੈਕਟਰ ਆ।
ਹਾਂ ਹਾਂ।
ਇਹਦਾ ਵੀ ਰੇਟ ਵਗੈਰਾ ਆਪਾਂ ਦੱਸ ਦਿੰਦੇ ਆ। ਮਾਡਲ ਤਾਂ 12 ਮਾਡਲ ਹੈ ਜੀ, 2,80,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਹੁਤ ਹੀ ਸਾਫ਼ ਕੰਡੀਸ਼ਨ ਦਾ, ਚੈੱਕ ਕਰ ਸਕਦੇ ਹੋ, ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ। ਪ੍ਰੀਤ ਟਰੈਕਟਰ ਹੈ ਜੀ, ਪ੍ਰੀਤ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਸੋ ਕਿਸੇ ਵੀ ਵੀਰ ਨੇ ਪ੍ਰੀਤ ਟਰੈਕਟਰ ਲੈਣਾ ਹੋਵੇ, ਤਲਵੰਡੀ ਸਾਬੋ ਦੀ ਮੰਡੀ ਵਿੱਚ ਆਇਓ ਜਲਦੀ ਜਲਦੀ। ਭਾਰੀ ਅੱਜ ਸੇਲ ਲੱਗੀ ਹੋਈ ਹੈ। ਬਹੁਤ ਹੀ ਸਸਤੇ ਸਸਤੇ ਟਰੈਕਟਰ ਤੁਹਾਨੂੰ ਜਿਹੜੇ ਅੱਜ ਮਿਲਣੇ ਨੇ 19 ਮਾਰਚ ਜੀ। ਤੁਸੀਂ ਇਸ ਸਾਈਡ ਤੇ ਵੀ ਦੇਖ ਸਕਦੇ ਹੋ, ਆਸ਼ਾ ਖੜਾ ਹੈ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਜੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਸਸਤੇ ਦੇ ਰੇਟ ਵਿੱਚ ਦਿਖਾ ਦਿੰਦੇ ਆ ਭਰਾਵਾਂ ਨੂੰ। 93 ਮਾਡਲ ਤੇ ਰੇਟ ਦੇਖ ਲਓ ਬਾਈ ਜੀ, ਕੁੱਲ ਹੀ ਕੁੱਲ 1 ਲੱਖ ਤੇ 15 5000 ਲਿਖਿਆ ਜੀ ਉਹ ਤਾਂ 1,15,000 ਰੁਪਏ ਦੇ ਵਿੱਚ ਬਾਈ ਜੀ ਆਸ਼ਾ ਟਰੈਕਟਰ ਲੈ ਜਾਓ। ਕਾਫੀ ਟਰੈਕਟਰ ਬਾਈ ਜੀ ਇੱਥੇ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੇ ਵੀ ਆਸ਼ਾ ਟਰੈਕਟਰ ਖੜੇ ਨੇ, ਇਸ ਸਾਈਡ ਤੇ ਵੀ ਆਸ਼ਾ ਟਰੈਕਟਰ ਖੜੇ ਨੇ। ਲੋ ਬਾਈ ਜੀ, ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਇੱਕ ਬਾਈ ਕੋਲੇ ਟਰੈਕਟਰ ਜਿਹੜਾ 2 ਲੱਖ ਰੁਪਏ ਦੱਸਿਆ ਸੀ, ਉਹ ਵੀ ਥੋੜਾ ਜਿਹਾ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਬਾਕੀ ਜਿੰਨੇ ਵੀ ਟਰੈਕਟਰ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ, ਸਾਰੇ ਭਰਾਵਾਂ ਨੂੰ ਚੈੱਕ ਕਰਵਾਵਾਂਗੇ ਜੀ। ਬਾਈ ਨੇ ਜਿਹੜਾ 2 ਲੱਖ ਰੁਪਏ ਦੀ ਰੇਂਜ 'ਚ ਟਰੈਕਟਰ ਦੱਸਿਆ ਸੀਗਾ ਜੀ, ਭਾਈ ਬਖਤੌਰ ਵਾਲੇ ਨੇ, ਚੈੱਕ ਕਰ ਸਕਦੇ ਹੋ। ਮਹਿੰਦਰਾ 475 DI ਬਾਈ ਜੀ, ਬਹੁਤ ਹੀ ਨਵੀਂ ਕੰਡੀਸ਼ਨ ਦਾ ਬਾਈ ਟਰੈਕਟਰ ਖੜਾਈ ਖੜਾ ਜੀ। ਰੇਟ ਇਹਦਾ ਲਿਖਿਆ 2 ਲੱਖ ਤੇ 25,000 ਰੁਪਏ, ਪਰ 2 ਲੱਖ ਦਾ ਤੁਹਾਨੂੰ ਟਰੈਕਟਰ ਮਿਲ ਜੂ ਜੀ। ਇਹ 7 ਮਾਡਲ ਹੈ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਖੜਾ ਜੀ, ਚੈੱਕ ਕਰ ਸਕਦੇ ਹੋ। ਬਾਕੀ ਬਾਈ ਸਟਾਰਟ ਸ਼ੂਟ ਕਰਕੇ ਚੈੱਕ ਕਰਾ ਦੂੰਗਾ। ਮਾੜਾ ਕਰਿਓ ਸਟਾਰਟ ਬਾਈ, ਦੇਖੀਏ। ਚੈੱਕ ਕਰ ਸਕਦੇ ਹੋ, ਬਹੁਤ ਹੀ ਮਤਲਬ ਓਰੀਜਨਲਿਟੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਲਓ ਬਾਈ, ਸਲੈਂਸਰ ਕਨੀ ਦਿਖਾਈ ਮਾੜਾ।
ਕੀ ਚੱਲਦਾ ਰਿਹਾ?
ਵਿਆਹ ਵਧੀਆ ਹੋ ਗਿਆ, ਪਹਿਲਾਂ ਇਹ ਦੱਸੋ।
ਵਿਆਹ ਕਰਨ ਦਾ ਆ ਗਿਆ ਨਜ਼ਾਰਾ। ਨਜ਼ਾਰਾ ਕਿਵੇਂ ਆਇਆ?
ਹਾਂਜੀ।
ਸਾਈਡ ਤੇ ਆ ਜਾ ਕਿ ਆਵਾਜ਼ ਆਊ ਸੜਕ ਤੇ।
ਚਲੋ, ਉਹ ਉਧਰ ਚੱਲਦੇ ਆ ਟਰਾਲੀਆਂ ਕਨੀ।
ਗੱਲ ਇਹ ਆ,
ਇਹਦੇ ਪਾ ਦਿੰਦੇ ਆ ਬਾਈ, ਠੀਕ ਹੈ, ਸਾਰੀ ਵਿੱਚ ਹੀ ਕਰ ਦਾਂਗੇ।
ਇਹ ਹੈਗੇ ਆਪਣੇ ਭਰਾ।
ਹਲਾ ਜੀ।
ਠੀਕ ਹੈ ਗੱਲ। ਇੱਕ ਮਿੰਟ ਚਾਚਾ ਜੀ, ਮੈਂ ਰਿਕਾਰਡਿੰਗ ਹੋਈ ਜਾਂਦੀ। ਠੀਕ ਹੈ ਗੱਲ ਬਾਈ।
ਮੈਂ ਪਹਿਲਾਂ ਦੇਖ ਕੇ ਆਇਆ।
ਨਜ਼ਾਰਾ ਆ ਗਿਆ ਵਿਆਹ ਕਰਨ ਦਾ। ਵਿਆਹ ਕਰਨ ਦਾ ਨਜ਼ਾਰਾ ਕਿਵੇਂ ਆ ਗਿਆ? ਤੈਨੂੰ ਸਹੁੰ ਖਾ ਕੇ ਕਹਿਣਾ, ਜਿਉਂਦੇ ਵਸਦੇ ਰਹਿਣ ਇੰਡੀਆ ਵਾਲੇ ਮੇਰੇ ਭਰਾ ਤੇ ਜਿਉਂਦੇ ਵਸਦੇ ਰਹਿਣ ਬਾਹਰਲੇ ਭਰਾ। ਤੇ ਇੱਕ ਮੇਰਾ ਯਾਰ ਆ ਸਾਬੀ, ਸਰਬਜੀਤ ਸਿੰਘ ਸਪੇਨ ਵਾਲਾ।
ਠੀਕ ਹੈ ਜੀ।
ਤੇ ਦਿਨ ਦੇ ਵਿੱਚ ਚਾਰ ਪੰਜ ਫੋਨ ਲਾਏ ਬਿਨਾਂ ਸਾਡਾ ਸਰਦਾ ਨਹੀਂ।
ਠੀਕ ਹੈ।
ਬਾਬਾ ਗੁਰਦੇਵ ਸਿੰਘ ਇੰਗਲੈਂਡ ਵਾਲਾ, ਟੋਰਾਂਟੋ ਵਾਲਾ ਸੁਸ਼ੀਲ ਸਿੰਘ ਜੀ, ਠੀਕ ਹੈ ਗੱਲ, ਬਿੰਦਰ ਸਿੰਘ ਸ਼ੇਰਗਿੱਲ, ਠੀਕ ਹੈ ਗੱਲ। ਮਤਲਬ ਐਡਾ ਪਿਆਰ ਦਿੱਤਾ। ਇੱਕ ਭਾਜੀ ਸਾਡੇ ਸਪੈਸ਼ਲ ਅਮਰੀਕਾ ਤੋਂ ਆਏ ਸੀ ਵਿਆਹ ਤੇ।
ਠੀਕ ਹੈ ਜੀ।
ਐਡਾ ਯੋਗਦਾਨ ਪਾਇਆ ਨਾ ਇਹਨਾਂ ਨੇ, ਬਾਈ ਭਰਾਵਾਂ ਨੇ, ਤੇ ਤੁਹਾਨੂੰ ਸਹੁੰ ਖਾ ਕੇ ਕਹਿ ਸਕਦਾ, ਐਡੀ ਔਕਾਤ ਨਹੀਂ ਹੈਗੀ ਸੀ ਮੈਂ ਵਿਆਹ ਕਰ ਦੂੰ ਇੰਨਾ ਵਧੀਆ, ਪਰ ਭਰਾਵਾਂ ਕਰਕੇ ਵਿਆਹ ਬਹੁਤ ਸੋਹਣਾ ਹੋ ਗਿਆ।
ਨਾ ਸਹੀ ਗੱਲ ਹੈ ਜੀ, ਮੈਂ ਵੀ ਆਇਆ ਸੀ ਯਾਰ।
ਹੈਂ?
ਮੈਂ ਵੀ ਨਾਲ ਹੀ ਤੁਹਾਡੇ।
ਤੇ ਹੋ ਗਿਆ ਨਾ ਵਧੀਆ?
ਬਹੁਤ ਵਧੀਆ ਸੀ, ਬਹੁਤ ਵਧੀਆ ਪ੍ਰੋਗਰਾਮ।
ਤੇ ਤੁਹਾਡੇ ਕਰਕੇ ਹੀ ਹੋਇਆ ਬਾਈ ਕਾਰਜ, ਤੁਹਾਡੀ ਧੀ ਸੀ।
ਸਹੀ ਗੱਲ ਹੈ।
ਆਪਣੀ ਧੀ ਸੀ ਬਾਈ, ਵਧੀਆ ਹੋ ਗਿਆ, ਧੰਨਵਾਦ ਤੁਹਾਡਾ। ਤੇ ਅੱਜ ਤੁਸੀਂ ਕਿੱਧਰ ਫਿਰਦੇ ਆ? ਇੱਕ ਦਿਨ ਮੈਂ ਟਰੈਕਟਰ ਦਿਖਾਵਾਂ ਜਾ।
ਚਲੋ ਜੀ।
ਦਿਖਾਵਾਂ ਮੈਂ ਦੋ ਟਰੈਕਟਰ ਹੀ, ਬਾਹਲੇ ਨਹੀਂ ਮੈਂ ਦਿਖਾਉਂਦਾ।
ਠੀਕ ਹੈ।
ਦੋ ਹੀ। ਬਾਕੀ ਉਦੋਂ ਬਾਅਦ ਵੀਡੀਓ ਪਾਵਾਂ ਘਰੇ ਆਪਾਂ। ਕਿਉਂ ਘਰੇ ਉਹ ਆਪਣੀ ਲਾਡੋ ਰਾਣੀ ਖੜੀ ਆ, ਲਾਡੋ ਰਾਣੀ ਆਪਣੀ ਹੈ। ਇਹ ਵੀ ਬਾਹਰਲਿਆਂ ਦੀ ਕਿਰਪਾ। ਜਾ ਓਏ ਮਾਂ ਦਾ ਪੁੱਤਾ, ਮੈਂ ਕਿਹਾ ਆਪਾਂ ਲੱਤੋ ਲੱਤੀ ਹੋਵਾਂਗੇ। ਪਹਿਲਾਂ ਟਰੈਕਟਰ ਦੀ ਕੰਡੀਸ਼ਨ ਦੇਖੀ ਆ।
ਮੈਂ ਦਿਖਾਇਆ ਸੀਗਾ ਟਰੈਕਟਰ, ਪਰ ਤੁਸੀਂ ਦੱਸੋ।
ਕਿੰਨਾ ਸੋਹਣਾ ਟਰੈਕਟਰ ਆ।
ਬਹੁਤ ਸੋਹਣਾ ਪਿਆ, ਸਹੀ ਗੱਲ ਹੈ।
ਗੇਅਰ ਇੰਜਨ ਵੀ ਉਦੋਂ ਸੋਹਣਾ।
ਠੀਕ ਹੈ, ਮੈਂ ਸਾਰਾ ਦਿਖਾ।
ਇਹ 7 ਮਾਡਲ ਆ ਆਪਣਾ, ਕੀ ਨਾਂ ਭਰਾ ਗੁਰਮੀਤ?
ਹਾਂਜੀ।
ਗੇਅਰ ਇੰਜਨ ਦਾ ਜਮਾ ਓਕੇ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਹਰਿਆਣਾ ਨੰਬਰ ਆ।
ਠੀਕ ਹੈ ਜੀ।
ਤੇ ਐਸ ਰੇਟ ਮੈਂ ਆਪਦੇ ਨਾਂ ਦਾ ਦੇਊਂਗਾ।
ਠੀਕ ਹੈ।
275 ਰੇਟ ਆ।
2,55,000 ਦਾ ਟਰੈਕਟਰ ਦੇਵਾਂਗੇ ਮੌਕੇ ਤੇ, ਮੋੜਾ ਥੋੜਾ ਬਹੁਤਾ ਮਾਨਤਾਨ ਮੈਂ ਕਰ ਦੂੰ।
ਠੀਕ ਹੈ ਸਰ।
ਤੇਰੀ ਵੀਡੀਓ ਦੇਖ ਕੇ ਆ ਜੀ। ਤੇ ਆਹ ਮੁੰਡਾ ਕਿੱਥੋਂ ਪੱਟਿਆ ਅੱਜ?
ਇਹਦਾ ਆਪਣਾ ਹੀ ਹੈ ਭਰਾ।
ਆਪਣਾ ਭਰਾ ਕਹਿ ਕੇ ਤੇ ਗੱਲ ਸਾਂਭ ਗਿਆ ਤੂੰ। ਜਿਹੜਾ ਤੂੰ ਕਹਿੰਦਾ ਆਪਣਾ ਹੀ ਆ, ਤੇ ਉਹ ਮਰਵਾਤਾ ਸੀ ਕੰਮ। ਇੱਕ ਨਾ 744 ਆ, 855, ਸੌਰੀ, 2014 ਮਾਡਲ ਆ, ਪੰਜਾਬ ਨੰਬਰ ਆ, ਟਾਇਰ ਚਾਰੇ ਨਵੇਂ ਆ, ਡੰਡਾ ਫੱਟੀ ਛਤਰੀ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਟਰੈਕਟਰ ਸਾਰਾ ਹੀ ਓਰੀਜਨਲ ਜਿੰਨਾ ਵੀ ਹੈਗਾ। 4,65,000 ਡਿਮਾਂਡ ਆ, ਤੇਰੀ ਵੀਡੀਓ ਦੇਖ ਕੇ ਆ ਜੇ ਕੋਈ ਤੇ 4 ਲੱਖ ਤੇ 30,000 ਦਾ।
ਓਨਲੀ 4 ਲੱਖ 30 ਹਜ਼ਾਰ।
30,000।
ਗਾਰੰਟੀ ਟਰੈਕਟਰ ਦੀ ਆਪਣੀ ਪੂਰੀ?
ਗਾਰੰਟੀਆਂ ਤਾਂ ਮੇਰੀ ਨਹੀਂ ਗਾਰੰਟੀ, ਕਦੋਂ ਮੈਂ ਤੜਕੇ ਨੂੰ ਉੱਠਾਂ ਨਾ ਉੱਠਾਂ।
ਯਾਰ ਓਕੇ ਟਰੈਕਟਰ ਦਾ।
ਵੇਖੀ, ਮੈਂ ਤੈਨੂੰ ਪਹਿਲਾਂ ਕਹਿ ਦੇਣਾ, ਘਰੇ ਆਪਣੇ ਕੋਲੇ ਫੁੱਲ ਲੋਨ ਵਾਲੇ ਟਰੈਕਟਰ ਖੜੇ ਆ।
ਠੀਕ ਹੈ।
ਫੁੱਲ ਲੋਨ ਵਾਲੇ।
ਕਿਹੜੇ ਕਿਹੜੇ ਖੜੇ ਟਰੈਕਟਰ ਆਪਣੇ ਕੋਲ?
ਆਪਣੇ ਕੋਲੇ 744 ਖੜਾ, 19 ਮਾਡਲ।
ਠੀਕ ਹੈ ਜੀ।
3,85,000 ਦਾ, 19 ਮਾਡਲ।
ਠੀਕ ਹੈ ਜੀ।
9500 ਮੇਸੀ ਖੜਾ, 18 ਮਾਡਲ।
ਠੀਕ ਹੈ।
4,60,000 ਦਾ। ਤੇ 485 ਆਸ਼ਰ ਖੜਾ, 19 ਮਾਡਲ, ਫੁੱਲ ਲੋਨ ਹੋਊ 4,15,000 ਦਾ। 575 ਖੜਾ, 15 ਮਾਡਲ, 3.5 ਲੱਖ ਦਾ ਫੁੱਲ ਲੋਨ ਹੋਊਗਾ। ਮਤਲਬ ਕਾਫੀ ਟਰੈਕਟਰ ਖੜੇ ਆ, ਨਵੇਂ ਆ ਗਏ ਆਪਣੇ ਕੋਲ ਰਾਤ ਪੰਜ ਸੱਤ ਆ। ਤੇ ਆ ਬਾਈ, ਵੀਡੀਓ ਵਧੀਆ ਲੱਗੀ ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਠੀਕ ਹੈ ਗੱਲ।
ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ YouTube ਤੇ, Facebook ਤੇ ਚੈਨਲ ਹੈਗਾ ਗੁਰਮੀਤ?
YouTube ਤੇ ਸਾਰੇ ਕਿਤੇ ਹੈਗੇ।
ਤੇ ਬਾਈ ਬਾਈ, ਜਿੰਨਾ ਤੁਸੀਂ ਪਿਆਰ ਦਿੱਤਾ ਨਾ, ਇੰਨੇ ਜੋਗਰਾ ਸ਼ਰਮਾ ਹੈ ਨਹੀਂ ਸੀ।
Facebook ਤੇ ਵੀ ਸਾਰਾ।
ਜਿੰਨਾ ਵਧੀਆ ਮੇਰਾ ਵਿਆਹ ਤੁਸੀਂ ਕਰਵਾਤਾ ਗੁੱਡੀ ਦਾ ਮੇਰੀ ਦਾ, ਓਨੇ ਜੋਗਰਾ ਵੀ ਸ਼ਰਮਾ ਹੈ ਨਹੀਂ ਸੀ। ਉਹਦੇ ਕਰਕੇ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਵੀਰੇ ਸਾਰਿਆਂ ਦਾ।